ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ ਦੰਦੋਤ ਬੰਦਨ ਅਨੇਕ ਬਾਰ ਸਰਬ ਕਲਾ ਸਮਰੱਥ ਦੋਲਨ ਤੇ ਰਾਖੋ ਮਮੂਰਖ ਕੀ ਕੀ ਤਕ ਬਤ ਹੈ ਕੋਟ ਬਰਾਧੀ ਤਰਿਆਰੇ ਗੁਰ ਨਾਨਕ ਜਿਨ ਸੁਣਿਆ ਵੇਖਿਆ ਸੇ ਫਿਰ ਗਰਬਸ ਨ ਪਰਿਆਰੇ ਸੁਣੀ ਅਰਦਾਸ ਸੁਆਮੀ ਮੇਰੇ ਸਰਬ ਗਲਾ ਬਣਾਈ ਪਗਟ ਭਾਈ ਸਗਲੇ ਜੁਗ ਅੰਤਰ ਗੁਰ ਨਾਨਕ ਕੀ ਵਡਿਆਈ ਸੋ ਕਹੋ ਤੱਲ ਗੁਰ ਸੇਵਿਏ ਐਨਿਸ ਸਜ ਸੁਭਾਏ ਦਰਸ਼ਨ ਪਰ ਸੇ ਗੁਰੂ ਕੈ ਜਨਮ ਮਰਨ ਤਿਤ ਸੰਧਰਦੀ ਨੂਰ ਅਰਸ਼ਾ ਪੁਰਸ਼ਾ ਚੱਤੀ ਐ ਤੁਦ ਟਿਠੇ ਸਤੇ ਬਾਤਿ ਸ਼ਾ ਮਲ ਜਨਮ ਜਨਮ ਦੀ ਕੱਟੀ ਐ ਸੱਜਣ ਸਦਾ ਆਹਿਵਾ ਸਰ ਸ਼ਾਹੰਦ ਜਿਸ ਪਾਸ ਬਹਿਟਾ ਸੋਹੀ ਐ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਉ ਸੋਰਠ ਮਹੱਲਾ ਪੰਜਵਾਂ ਸਰਬ ਸੁਖਾ ਕਾ ਦਾਤਾ ਸਤਗੁਰ ਤਾ ਕੀ ਸਰਨੀ ਪਾਈਏ ਦਰਸ਼ਨ ਭੇਟਤ ਹੋਤ ਆਨੰਦ ਦੁਖ ਗਇ ਹਰ ਗਾਈਏ ਸਰਬ ਸੁਖਾ ਕਾ ਦਾਤਾ ਸਤਗੁਰ ਕੀ ਸ਼ਰਨੀ ਪਾਈ ਹੈ ਦਰਸ਼ਨ ਭੇਟਤ ਹੋਤ ਆਨੰਦ ਦੁਖ ਗਿਆ ਹਰ ਗਈ ਹੈ ਹਰ ਰਸ ਪੀਵਹੁ ਭਾਈ ਨਾਮ ਜਪਹੁ ਨਾਮੋ ਆਰਧੋ ਗੁਰਪੂਰੇ ਕੀ ਸ਼ਰਨਾਈ ਤੇ ਸਹਿ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਪੁਰਨ ਭਾਈ ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲਿਵ ਲਾਈ ਤੇ ਸਹਿ ਪ੍ਰਾਪਤ ਜਿਸ ਧੁਰ ਲਿਖਿਆ ਸੋਈ ਰਨ ਭਾਈ ਨਾਨਕ ਕੀ ਬੇਨੰਤੀ ਪ੍ਰਭ ਜੀ ਨਾਮ ਰਹਾ ਲੈ ਬਲਾਈ